ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਅੱਜ ਤੁਹਾਨੂੰ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ ਸਵਾਗਤ ਹੈ Brar ਕਿਚਨ ਰੈਸਿਪੀ ਤੇ। ਸੋ ਲਾਈਕ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਅੱਜ ਆਪਾਂ ਤੁਹਾਡੇ ਲਈ ਮਿੱਠੇ ਅਚਾਰ ਦੇ ਮਿਰਚਾਂ ਦੀ ਮਿਰਚਾਂ ਦਾ ਮਿੱਠਾ ਅਚਾਰ ਦੀ ਰੈਸਿਪੀ ਲੈ ਕੇ ਆਏ ਹਾਂ। ਕੋਈ ਭੁੱਲ ਚੁੱਕ ਹੋ ਗਈ ਤਾਂ ਮਾਫ ਕਰਿਓ, ਕਿਉਂਕਿ ਆਪਾਂ ਬਿਗਨਰ ਹਾਂ, ਕੋਈ ਜ਼ਿਆਦਾ ਨੌਲੇਜ ਹੈ ਨਹੀਂ ਆਪਾਂ ਨੂੰ ਐਡੀਟਿੰਗ ਬਾਰੇ ਜਾਂ ਵੀਡੀਓ ਬਾਰੇ। ਸੋ ਆਪਾਂ ਇਸ ਤਰ੍ਹਾਂ ਨਾਲ ਮਿਰਚਾਂ ਦੇ ਕੱਟ ਲਗਾਵਾਂਗੇ ਦੋਸਤੋ। ਸੋ ਇਸ ਤਰ੍ਹਾਂ ਨਾਲ ਕੱਟ ਲਗਾਉਣ ਨਾਲ ਜਲਦੀ ਲੱਗ ਜਾਂਦੇ ਆ, ਟਾਈਮਿੰਗ ਘੱਟ ਲੱਗਦੀ ਹੈ। ਤੇ ਇੱਕ ਮਤਲਬ ਕਿ ਅਗਰ ਕੁਛ ਕੁ ਲੋਕ ਜਿੱਦਾਂ ਮਿਰਚ ਦੇ ਮਿਰਚ ਨੂੰ ਦੋ ਪਾਰਟ 'ਚ ਕੱਟ ਕਰਦੇ ਆ, ਦੋ ਪਾਰਟ 'ਚ, ਤੇ ਉੱਦਾਂ ਵੀ ਤੁਸੀਂ ਕਰ ਸਕਦੇ ਹੋ। ਆਪਾਂ ਮਿਰਚਾਂ ਨੂੰ ਕੱਟ ਕਰ ਲਿਆ ਸੀਗਾ ਤੇ ਕੁਛ ਕੁ ਮਿਰਚਾਂ ਇੱਦਾਂ ਤੇ ਕੁਛ ਕੁ ਮਿਰਚਾਂ ਆਪਦਾ ਟਾਈਮਿੰਗ ਦੇ ਹਿਸਾਬ ਨਾਲ, ਤੇ ਤੁਸੀਂ ਮਿਰਚਾਂ ਨੂੰ ਇਸ ਤਰ੍ਹਾਂ ਕੱਟ ਲਗਾ ਲੈਣੇ ਆ। ਤੇ ਇਸ ਰੈਸਿਪੀ ਨੂੰ ਜ਼ਰੂਰ ਟਰਾਈ ਕਰਿਓ ਤੇ ਬਹੁਤ ਹੀ ਟੇਸਟੀ ਜਿਹੜਾ ਅਚਾਰ ਬਣ ਕੇ ਰੈਡੀ ਹੋਊ। ਕੁਝ ਜ਼ਿਆਦਾ ਮਸਾਲੇ ਆਪਾਂ ਕੋਈ ਜ਼ਿਆਦਾ ਨਹੀਂ ਐਡ ਕੀਤੇ ਵਿੱਚ, ਥੋੜ੍ਹੇ ਜਿਹੇ ਘੱਟ ਮਸਾਲਿਆਂ 'ਚ ਹੀ ਆਪਾਂ ਬਹੁਤ ਹੀ ਟੇਸਟੀ ਅਚਾਰ ਨੂੰ ਬਣਾਵਾਂਗੇ। ਕੁਛ ਕੁ ਇੰਗਰੀਡੀਐਂਟਸ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਨੂੰ ਕੱਟ ਕਰ ਲਿਆ ਸੀਗਾ ਤੇ ਹੁਣ ਆਪਾਂ ਇਸ ਦੀ ਰੈਸਿਪੀ ਸਟਾਰਟ ਕਰਾਂਗੇ। ਤੇ ਤੁਸੀਂ ਵੀ ਇਸ ਰੈਸਿਪੀ ਨੂੰ ਦੱਸਿਓ ਕਿੱਦਾਂ ਲੱਗੀ। ਹੁਣ ਆਪਾਂ ਗੈਸ ਔਨ ਕਰ ਲਿਆ ਸੀਗਾ ਤੇ ਆਪਾਂ ਕੜਾਹੀ ਲਵਾਂਗੇ ਦੋਸਤੋ। ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਇਆ ਸੀਗਾ। ਸਰ੍ਹੋਂ ਦਾ ਤੇਲ ਹੀ ਤੁਸੀਂ ਵਰਤਣਾ, ਸਰ੍ਹੋਂ ਦੇ ਤੇਲ ਨਾਲ ਅਚਾਰ ਬਹੁਤ ਵਧੀਆ ਬਣ ਕੇ ਰੈਡੀ ਹੁੰਦਾ। ਤੇ ਆਪਾਂ ਮਤਲਬ ਕਿ ਆਪਣਾ ਚਾ ਤੇਲ ਗਰਮ ਹੋਣ ਤੇ, ਸੌਰੀ, ਜਦੋਂ ਆਪਣਾ ਤੇਲ ਗਰਮ ਹੋ ਗਿਆ ਤਾਂ ਆਪਾਂ ਸਭ ਤੋਂ ਪਹਿਲਾਂ ਵਿੱਚ ਇਸ ਵਿੱਚ ਕਲੌਂਜੀ ਐਡ ਕਰਾਂਗੇ। ਕਲੌਂਜੀ ਐਡ ਕਰਨ ਤੋਂ ਬਾਅਦ ਆਪਾਂ ਇਸ ਵਿੱਚ ਚਿੱਟੇ ਤਿਲ ਐਡ ਕਰਾਂਗੇ। ਚਿੱਟੇ ਤਿਲ ਤੇ ਕਲੌਂਜੀ ਜਿਹੜੇ ਅਚਾਰ ਨੂੰ ਬਹੁਤ ਵਧੀਆ ਫਲੇਵਰ ਦੇਣਗੇ ਤੇ ਬਹੁਤ ਵਧੀਆ ਅਚਾਰ ਬਣੂਗਾ ਇਸ ਨਾਲ। ਤੁਸੀਂ ਜ਼ਰੂਰ ਜ਼ਰੂਰ ਟਰਾਈ ਕਰਿਓ ਇਸ ਰੈਸਿਪੀ ਨੂੰ। ਤੇ ਆਪਾਂ ਮਿਠਾਸ ਲਈ ਗੁੜ ਐਡ ਕਰਾਂਗੇ ਤੇ ਇਸ ਵਿੱਚ ਆਪਾਂ ਮਿਠਾਸ ਲਈ ਗੁੜ ਗੁੜ ਐਡ ਕੀਤਾ। ਸੋ ਇਸ ਨੂੰ ਥੋੜ੍ਹਾ ਜਿਹਾ ਟਾਈਮ ਲਈ ਭੁੰਨਦੇ ਹੋਏ ਤੇ ਆਪਾਂ ਹਿਲਾਵਾਂਗੇ। ਤੇ ਆਪਾਂ ਅੱਧਾ ਕੁ ਚਮਚਾ ਜਮਾਨ ਜਮੈਣ ਦਾ ਐਡ ਕੀਤਾ। ਆਪਣੇ ਕੋਲ ਅੱਧਾ ਅੱਧਾ ਕਿਲੋ ਮਿਰਚਾਂ ਸੀਗੀਆਂ ਦੋਸਤੋ, ਉਸ ਹਿਸਾਬ ਨਾਲ ਆਪਾਂ ਮਤਲਬ ਕਿ ਇਨਗਰੀਡੀਐਂਟ ਪਾਏ ਆ। ਅਗਰ ਤੁਹਾਡੇ ਕੋਲ ਵੱਧ ਆ ਤਾਂ ਤੁਸੀਂ ਉੱਦਾਂ ਬਣਾ ਸਕਦੇ ਹੋ। ਤੇ ਆਪਾਂ ਹੁਣ ਆਪਣੀਆਂ ਜਿੱਦਾਂ ਮਸਾਲੇ ਜੋ ਵੀ ਆਪਾਂ ਪਾਏ ਸੀਗੇ, ਉਹ ਆਪਣੇ ਭੁੰਨ ਚੁੱਕੇ ਸੀ ਤੇ ਆਪਾਂ ਇਸ ਵਿੱਚ ਮਿਰਚਾਂ ਐਡ ਕੀਤੀਆਂ ਜੋ ਆਪਾਂ ਕੱਟ ਕੀਤੀਆਂ ਸੀ। ਸੋ ਵੀਡੀਓ ਥੋੜ੍ਹੀ ਜਿਹੀ ਦੂਰ ਤੋਂ ਬਣਾ ਰਹੇ ਆ, ਸੋ ਇੰਨੀ ਨੌਲੇਜ ਨਹੀਂ, ਸੋ ਤੇ ਤਾਂ ਹੀ ਕੋਈ ਗਲਤੀ ਹੋ ਗਈ ਤਾਂ ਮਿਸਟੇਕ ਆ, ਸੌਰੀ ਕਰਿਓ, ਮਾਫ ਕਰਿਓ, ਸੌਰੀ। ਸੋ ਤੇ ਆਪਾਂ ਬਿਗਿਨਰ ਹੀ ਆ। ਇਸ ਤੋਂ ਬਾਅਦ ਆਪਾਂ ਅੱਧਾ ਚਮਚ ਹਲਦੀ ਦਾ ਐਡ ਕੀਤਾ ਸੀ। ਅੱਧਾ ਕਿਲੋ ਮਿਰਚਾਂ ਆਪਣੇ ਕੋਲੇ, ਦੋ ਚਮਚ ਆਪਾਂ ਨਮਕ ਦੇ ਐਡ ਕੀਤੇ। ਹਲਕਾ ਹਿਲਾਉਂਦੇ ਹੋਏ ਇਸ ਨੂੰ ਆਪਾਂ ਦਸ ਕੁ ਮਿੰਟ ਲਈ ਪਕਾਇਆ ਦੋਸਤੋ। ਤੇ ਹਿਲਾਉਣ ਤੋਂ ਬਾਅਦ ਆਪਾਂ ਦਸ ਕੁ ਮਿੰਟ ਲਈ ਢੱਕ ਕੇ ਇਸ ਨੂੰ ਪਕਾਇਆ ਸੀ। ਤੇ ਉਸ ਤੋਂ ਬਾਅਦ ਠੰਡਾ ਹੋਣ ਤੋਂ ਬਾਅਦ ਤੇ ਮਤਲਬ ਗੈਸ ਆਫ ਕਰ ਦੇਣਾ ਤੁਸੀਂ ਤੇ ਠੰਡਾ ਹੋਣ ਤੋਂ ਬਾਅਦ ਇਸ ਨੂੰ ਕਿਸੇ ਵੀ ਬਰਤਨ 'ਚ ਕੱਢ ਦਿਓ। ਸੋ ਮਿਠਾਸ ਲਈ ਆਪਾਂ ਇਸ ਵਿੱਚ ਦਾਖਾਂ ਐਡ ਕੀਤੀਆਂ, ਸੋ ਦਾਖਾਂ ਜ਼ਰੂਰ ਐਡ ਕਰਿਓ ਅਤੇ ਸੌਂਫ ਆਪਾਂ ਉੱਦਾਂ ਹੀ ਆਪਦੇ ਸ਼ੌਂਕ ਲਈ ਐਡ ਕੀਤੀ ਹੈ। ਅਗਰ ਤੁਹਾਡੇ ਕੋਲ ਹੈ ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ ਤੁਸੀਂ। ਤੁਸੀਂ ਦੇਖ ਸਕਦੇ ਹੋ ਪਰਫੈਕਟਲੀ ਆਪਣਾ ਮਿਰਚਾਂ ਦਾ ਮਿੱਠਾ ਅਚਾਰ ਬਣ ਕੇ ਰੈਡੀ ਹੈ। ਤੁਸੀਂ ਵੀ ਜ਼ਰੂਰ ਕਰਿਓ ਇਸ ਰੈਸਿਪੀ ਨੂੰ ਫੋਲੋ ਕਰਿਓ ਤੇ ਲਾਈਕ ਕਮੈਂਟ ਕਰੋ, ਸਬਸਕ੍ਰਾਈਬ ਕਰ ਲਿਓ। ਮਿਲਦੇ ਅਗਲੀ ਰੈਸਿਪੀ ਨਾਲ ਤੇ ਦੱਸਿਓ ਅਚਾਰ ਕਿੱਦਾਂ ਲੱਗਿਆ। Bye bye.